ਸਵਾਗਤ ਹੈ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਮੇਲਾ ਵਿਖਾਲਾਂਗੇ ਸ਼੍ਰੀ ਗੋਇੰਦਵਾਲ ਸਾਹਿਬ ਜੀ ਦਾ, ਜੋ ਕਿ ਸਾਲਾਨਾ ਜੋੜ ਮੇਲਾ ਹਰ ਸਾਲ ਹੁੰਦਾ ਹੈ, ਤੇ ਨਾਲ ਹੀ ਇਹਦੇ ਵਿੱਚ ਤੁਹਾਨੂੰ ਮੇਲੇ ਦੀਆਂ ਰੌਣਕਾਂ ਤੇ ਗੁਰੂ ਘਰ ਦੇ ਕਰਾਵਾਂਗੇ ਦਰਸ਼ਨ। ਜਿਨ੍ਹਾਂ ਨੇ ਇਹ ਮੇਲਾ ਵੇਖਣਾ, ਉਹ ਮੇਰੇ ਨਾਲ ਜੁੜ ਜਾਓ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਓ ਫਿਰ ਵੇਖਦੇ ਹਾਂ ਮੇਲਾ ਸ਼੍ਰੀ ਗੋਇੰਦਵਾਲ ਸਾਹਿਬ। ਮੇਲੇ ਵੱਲ ਨੂੰ ਵੇਖਦੇ ਹਾਂ ਵੀ ਮੇਲੇ ਦੇ ਵਿੱਚ ਕੀ ਕੀ ਰੌਣਕਾਂ ਨੇ। ਮੇਲਾ ਕਾਫੀ ਭਰਿਆ ਆ, ਰਾਤ ਦਾ ਸਮਾਂ ਵਾ ਤੇ ਨਾਲ ਹੀ ਇਹਦੇ ਪੰਘੂੜੇ ਵਗੈਰਾ ਚੱਲ ਰਹੇ ਆ। ਤੇ ਵੇਖੋ ਇਧਰ ਸੰਗਤਾਂ ਜਿਹੜੀਆਂ ਉਹ ਬਹੁਤ ਦੂਰੋਂ ਨੇੜੇ ਇਹ ਮੇਲੇ ਦੇ ਉੱਪਰ ਪਹੁੰਚਦੀਆਂ ਵਾ। ਤੇ ਇਧਰਲੀ ਸਾਈਡ ਚੱਲ ਰਹੇ ਪੰਘੂੜੇ ਵਗੈਰਾ, ਇਧਰੋਂ ਲੈ ਕੇ ਟਿਕਟਾਂ ਤੇ ਪੰਘੂੜੇ ਵਗੈਰਾ ਤੇ ਲੈ ਕੇ ਆਪਾਂ ਵੀ ਜਾਂਦੇ ਆ ਠਹਿਰ ਕੇ। ਤੇ ਪੰਘੂੜਾ ਵੇਖੋ ਵੀ ਕਿੰਨਾ ਉੱਚਾ ਇਹ ਜਾ ਰਿਹਾ ਵਾ। ਵੇਖੋ ਇੱਧਰ ਵਾਲਾ ਪੰਘੂੜਾ ਵੀ ਜਿਹੜਾ ਉਹ ਕਾਫੀ ਵੱਡਾ ਹੈਗਾ ਤੇ ਸੰਗਤਾਂ ਜਿਹੜੀਆਂ ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਇੱਥੇ ਪਹੁੰਚੀਆਂ। ਤੇ ਆਹ ਇਹਦਾ ਆਲੇ ਦੁਆਲੇ ਦਾ ਪੰਘੂੜਿਆਂ ਦਾ ਜਿਹੜਾ ਨਜ਼ਾਰਾ ਵਾ, ਆਪਾਂ ਉਹ ਵੇਖ ਸਕਦੇ ਆ। ਵੇਖੋ ਸਾਰੇ ਬੰਨੇ ਆ ਜਿਹੜੇ ਉਹ ਸੰਗਤ ਕਾਫੀ ਜ਼ਿਆਦੀ ਆ ਇੱਥੇ। ਆਹ ਵੇਖੋ, ਬਾਜ਼ਾਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਆ ਤੇ ਤੁਹਾਨੂੰ ਵਿਖਾਉਂਦੇ ਆ ਮੇਲੇ ਦੇ ਨਜ਼ਾਰੇ। ਇੱਧਰ ਵੇਖੋ ਵੀ ਸੰਗਤਾਂ ਵਾਸਤੇ ਜਿਹੜੇ ਉਹ ਜਲ ਦੇ ਲੰਗਰ ਲੱਗੇ ਹੋਏ ਆ। ਗਰਮੀ ਦਾ ਕਰਕੇ ਕਾਫੀ ਜ਼ਿਆਦਾ ਇੱਧਰ ਜਿਹੜੀਆਂ ਸੰਗਤਾਂ ਉਹ ਵੀ ਦਰਸ਼ਨ ਕਰ ਰਹੀਆਂ ਤੇ ਨਾਲ ਨਾਲ ਹੀ ਜਿਹੜੀਆਂ ਉਹ ਛਕ ਰਹੀਆਂ ਜਲ ਵਗੈਰਾ। ਬਾਜ਼ਾਰ ਦੇ ਵਿੱਚ ਵਾ ਇਸ ਟਾਈਮ ਮੌਜੂਦ ਤੇ ਨਾਲ ਹੀ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ, ਗੁਰਦੁਆਰਾ ਬੌਲੀ ਸਾਹਿਬ ਜੀ ਦੇ ਵੀ ਕਰਾਵਾਂਗੇ ਦਰਸ਼ਨ। ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਆ ਜਿਹੜਾ ਉਹ ਸ਼੍ਰੀ ਗੋਇੰਦਵਾਲ ਸਾਹਿਬ ਜੀ ਦੇ ਮੁੱਖ ਬਾਜ਼ਾਰ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਉਹ ਇੱਥੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਇਧਰਲੀ ਸਾਈਡ ਆ ਜਿਹੜੇ ਉਹ ਹਲਵਾਈ ਵਗੈਰਾ ਲੱਗੇ ਹੋਏ ਨੇ। ਵੇਖੋ ਕਿੰਨੀ ਵਧੀਆ ਡਿਸ਼ ਹੈ ਜਿਹੜੀ ਆ ਬਣਾ ਰਹੇ ਨੇ। ਪਾਪਾ ਜੀ, ਇਹਨੂੰ ਕੀ ਕਹਿੰਦੇ ਆ?
ਇਹਨੂੰ ਆਂਦੇ ਆ ਖਜਲਾ।
ਖਜਲਾ ਬਹੁਤ ਵਧੀਆ। ਮਿੱਠਾ ਕਿ ਲੂਣ ਵਾਲਾ ਜੇ?
ਮਿੱਠਾ, ਮਿੱਠਾ, ਲੂਣ ਵਾਲਾ, ਫਿੱਕਾ ਵੀ ਹੁੰਦਾ।
ਅੱਛਾ, ਤਿੰਨ ਤਰ੍ਹਾਂ ਦਾ ਹੁੰਦਾ ਜੀ। ਬਹੁਤ ਵਧੀਆ ਦਾ ਡਿਜ਼ਾਈਨ ਵੇਖੋ ਕਿੰਨਾ ਪਿਆਰਾ ਬਣਿਆ ਹੋਇਆ ਵਾ। ਤੇ ਨਾਲ ਕੁਝ ਇੱਧਰ ਵੀ ਬਣੇ ਹੋਏ ਆ, ਨਾਲ ਹੀ ਇੱਧਰ ਬਣੇ ਪਕੌੜੇ, ਬਰਫੀਆਂ ਰੰਗ ਬਰੰਗੀਆਂ, ਬਹੁਤ ਵਧੀਆ ਮਠਿਆਈਆਂ ਜਿਹੜੀਆਂ ਮੇਲੇ ਦੇ ਵਿੱਚ ਸਾਡੇ ਵੀਰ ਭਰਾ ਜੀ ਆ ਜਿਹੜੇ ਉਹ ਵੱਡੇ ਵੇਖੋ ਤੇ ਸੋਹਣੀਆਂ ਦੁਕਾਨਾਂ ਲਗਾ ਕੇ। ਇੱਧਰਲੀ ਸਾਈਡ ਆ ਜਲੇਬੀਆਂ ਵੀ ਨਿਕਲ ਰਹੀਆਂ, ਨਾਲ ਹੀ ਆ ਬੂੰਦੀ ਜਿਹੜੀ ਅੱਜ ਕੱਲ੍ਹ ਵਿਆਹਾਂ ਦੇ ਵਿੱਚ ਉਹ ਲੋਪ ਹੋ ਰਹੀ ਆ, ਤੇ ਇੱਥੇ ਭਾਜੀ ਹੋਣਾ ਨੇ ਜਿਹੜੀ ਉਹ ਮੇਨ ਲਾਈ ਹੋਈ ਆ। ਵੇਖੋ, ਕਿਉਂਕਿ ਹੁਣ ਵਿਆਹਾਂ ਦੇ ਵਿੱਚ ਆ ਜਿਹੜੀ ਉਹ ਘੱਟ ਦਿਖਦੀ ਆ, ਹੋਰ ਮਠਿਆਈਆਂ ਦਾ ਜ਼ੋਰ ਹੋ ਗਿਆ ਵਾ। ਤੇ ਇੱਧਰਲੀ ਸਾਈਡ ਆ ਜਿਹੜਾ ਉਹ ਜਲੇਬੀਆਂ ਵੇਖੋ ਇੱਧਰ ਕਿੰਨੀਆਂ ਵਧੀਆ ਤਾਜ਼ਾ ਫਰੈਸ਼ ਜਿਹੜੀਆਂ ਜਲੇਬੀਆਂ ਇੱਥੇ ਬਣਾਈਆਂ ਜਾ ਰਹੀਆਂ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਜਿਹੜਾ ਉਹ ਮੇਨ ਬਾਜ਼ਾਰ ਦੇ ਵਿੱਚ। ਆ ਜਲੇਬੀ ਆ ਵੀ ਪਹਿਲਾਂ ਜ਼ਿਆਦਾ ਦੇਸੀ ਘਿਓ 'ਚ ਹੀ ਨਿਕਲਦੀ, ਸਾਰੀਆਂ ਜਿੰਨੀਆਂ ਵੀ ਚੀਜ਼ਾਂ ਸੀ ਸਾਰੀਆਂ ਦੇਸੀ ਘਿਓ 'ਚ ਹੀ ਗਈਆਂ। ਤੇ ਹੁਣ ਤੇ ਕਹਿ ਲਓ ਵੀ ਜ਼ਿਆਦਾਤਰ ਅੱਜ ਕੱਲ੍ਹ ਜਿਹੜਾ ਆਉਂਦਾ ਵਾ ਕੀ ਉਹਨੂੰ ਕਹਿ ਦਿੰਦੇ ਸੀ ਰਿਫਾਈਨਡ ਵਗੈਰਾ ਹਨਾ, ਤੇ ਜਾਂ ਫਿਰ ਪਹਿਲਾਂ ਦੇਸੀ ਤੇਲ ਦੇ ਵਿੱਚ ਜ਼ਿਆਦੀਆਂ ਬਣਦੀਆਂ ਸੀਗੀਆਂ। ਤੇ ਵਧੀਆ ਤਰੀਕੇ ਨਾਲ ਸੋਹਣਾ ਸਾਫ ਸੁਥਰੀਆਂ ਵਧੀਆ ਵਾ, ਤੇ ਤੁਸੀਂ ਲੈ ਕੇ ਇੱਥੋਂ ਜਾ ਵੀ ਸਕਦੇ ਹੋ। ਧੰਨਵਾਦ ਭਰਾ ਜੀ ਬਹੁਤ ਬਹੁਤ।
ਬਾਜ਼ਾਰ ਦੇ ਵਿੱਚ ਆ ਕਾਫੀ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ। ਆਹ ਵੇਖੋ, ਬੱਚਿਆਂ ਖਿਡੌਣੇ ਆ ਜਿਹੜੇ ਉਹ ਵੀ ਐਂ ਲੱਗੇ ਹੋਏ ਆ। ਆਹ ਵੇਖੋ, ਜਗਮਗ ਕਰਨ ਡਿਆ ਬਾਜ਼ਾਰ ਪੂਰਾ ਗੋ ਸ਼੍ਰੀ ਗੋਇੰਦਵਾਲ ਸਾਹਿਬ ਜੀ ਦਾ। ਆਹ ਵੇਖੋ ਕਿੰਨੇ ਸੋਹਣੇ ਇੱਧਰ ਜਿਹੜੇ ਆ ਉਹ ਸਿਰ ਤੇ ਪਾਉਣ ਲਈ ਜਿਹੜੇ ਛੋਟੇ ਬੱਚਿਆਂ ਦੇ ਕੁੜੀਆਂ ਵਾਸਤੇ ਤਾਜਪੋਸ਼ ਆ ਉਹ ਆ। ਦੁਕਾਨਾਂ ਸਾਰੀਆਂ ਖਾਣ ਪੀਣ ਦੀਆਂ ਲੱਗੀਆਂ ਵਾ ਤੇ ਅਸੀਂ ਵੀ ਇੱਕ ਦੁਕਾਨ ਲੱਭ ਰਹੇ ਆ ਜਿੱਥੋਂ ਸਾਨੂੰ ਫੈਵੀਕਵਿਕ ਚਾਹੀਦੀ ਆ, ਕਿਉਂਕਿ ਅਸੀਂ ਇੱਥੇ ਡਰੋਨ ਵੀਡੀਓ ਬਣਾਉਣ ਵਾਸਤੇ ਲੈ ਕੇ ਆਏ ਸੀਗੇ ਤੇ ਉਹਦਾ ਇੱਕ ਫਰਾ ਥੋੜਾ ਜਿਹਾ ਹਲਕਾ ਜਿਹਾ ਤੇੜ ਆਈ ਹੈ ਤੇ ਅਸੀਂ ਸੋਚਿਆ ਵੀ ਫੈਵੀਕਵਿਕ ਆ ਜਿਹੜੀ ਉਹ ਲਾ ਕੇ ਤੇ ਕੰਮ ਚਲਾ ਲੈਂਦੇ। ਤੁਹਾਨੂੰ ਰਾਤ ਦੇ ਜਿਹੜੇ ਵਿਊ ਆ ਉਹ ਆਪਾਂ ਡਰੋਨ ਰਾਹੀਂ ਵਿਖਾਲਾਂਗੇ। ਤੇ ਇੱਧਰ ਵੀ ਵੇਖਦੇ ਆ ਪੰਘੂੜੇ ਵਗੈਰਾ ਸਾਰੇ ਕਾਫੀ ਜਗ੍ਹਾ ਇੱਥੇ ਲੱਗੇ ਹੋਏ, ਕੋਈ ਇੱਕ ਜਗ੍ਹਾ ਨਹੀਂ ਆ ਲੱਗੇ ਹੋਏ ਆ। ਦੂਸਰੀ ਜਗ੍ਹਾ ਅਸੀਂ ਲਗਭਗ ਆ ਚੁੱਕੇ ਆ ਤੇ ਪਿੱਛੇ ਵੀ ਵੇਖੇ ਸੀਗੇ। ਤੇ ਇੱਧਰ ਲੱਗੇ ਹੋਏ ਜੀ ਸੋਨਾਲੀਕਾ ਟਰੈਕਟਰ, ਜੋ ਕਿ ਪੰਜਾਬ ਦੀ ਸ਼ਾਨ ਨੇ ਟਰੈਕਟਰ। ਜ਼ਿਮੀਂਦਾਰ ਭਰਾ ਸਾਡੇ ਜਿਹੜੇ ਨੇਗੇ ਉਹ ਇਹਨਾਂ ਨੂੰ ਐ ਸਜਾ ਕੇ ਨਵੀਂ ਵਿਆਹੀ ਦੁਲਹਨ ਵਾਂਗੂ ਜਿਹੜਾ ਇਹਨਾਂ ਨੂੰ ਮੇਲਿਆਂ ਦੇ ਉੱਤੇ ਲੈ ਕੇ ਆਉਂਦੇ ਨੇ। ਤੇ ਜਦੋਂ ਲੋੜ ਪੈਂਦੀ ਆ, ਜਿਸ ਤਰ੍ਹਾਂ ਹੁਣ ਹੜ੍ਹਾਂ ਦਾ ਚੱਲ ਰਿਹਾ ਸੀਗਾ ਜਿਹੜਾ ਸੀਗਾ ਮੌਸਮ, ਕੁਦਰਤੀ ਆਫਤ ਆਈ, ਉੱਥੇ ਵੀ ਇਹਨਾਂ ਨੇ ਜਿਹੜਾ ਵਾ ਉਹ ਟਰੈਕਟਰ ਲੈ ਕੇ ਆਪਣੇ ਤੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ, ਉੱਥੇ ਉੱਥੇ ਪਹੁੰਚਾ ਤੇ ਜਿੱਥੇ ਜਿੱਥੇ ਕੋਈ ਸਾਧਨ ਜਾ ਨਹੀਂ ਸਕਦੇ। ਹੁਣ ਆਪਾਂ ਆ ਚੁੱਕੇ ਆ ਗੁਰਦੁਆਰਾ ਸਾਹਿਬ ਜੀ ਦੇ ਬਾਹਰਲੀ ਸਾਈਡ ਮੁੱਖ ਚੌਂਕ ਦੇ ਵਿੱਚ। ਇੱਥੇ ਵਿਖਾਉਂਦੇ, ਇੱਥੇ ਦਾ ਨਜ਼ਾਰਾ ਵੇਖੋ ਆਲੇ ਦੁਆਲੇ ਦਾ। ਇੱਧਰ ਦੇਖੋ ਜਲ ਲੱਗਾ ਤੇ ਜਲ ਆਪਾਂ ਛਕਾਂਗੇ ਕਿਉਂਕਿ ਗਰਮੀ ਬੜੀ ਆ, ਸੱਚੀ ਪੁੱਛੋ ਤੇ ਮੂੰਹ ਹੀ ਸੁੱਕ ਗਿਆ ਵਾ ਤੇ ਗਰਮੀ ਵਾਹਵਾ ਆ। ਇੱਥੋਂ ਆਪਾਂ ਇੱਕ ਜਲ ਲੈ ਕੇ ਸਾਹਮਣੇ ਜਿੰਨੇ ਭਰਾ ਆਪਣੇ ਸਾਰੇ ਲੱਗੇ ਹੋਏ ਇੱਥੇ ਜਲ ਦੀ ਸੇਵਾ ਕਰ ਰਹੇ ਆ ਤੇ ਮੇਨ ਚੌਕ ਦੇ ਵਿੱਚ ਆ ਜਿਹੜਾ ਜਲ ਲੱਗਾ ਆ। ਆਪਣੇ ਕੋਲ ਹੁਣੇ ਇੱਕ ਮਾਤਾ ਜੀ ਆਏ ਸੀਗੇ ਤੇ ਉਹ ਕਹਿ ਰਹੇ ਸੀ, ਬੱਚੇ ਵੀ ਨਾਲ ਹੀ ਸੀਗੇ, ਇੱਕ ਫੋਨ ਲਾਉਣਾ ਵਾ। ਤੇ ਮੈਂ ਸੋਚਿਆ ਵੀ ਚਲੋ ਬਜ਼ੁਰਗ ਹੈਗੇ ਕਿ ਫੋਨ ਲਵਾ ਦਿੰਦੇ ਆ, ਤੇ ਉਹਨਾਂ ਨੇ ਫਿਰ ਗੱਲਬਾਤ ਕਰਕੇ ਤੇ ਜਿਹੜਾ ਹੈਗਾ ਉਹ ਆਪਣੇ ਜਿਨ੍ਹਾਂ ਨੂੰ ਬੁਲਾਉਣਾ ਸੀਗਾ ਉਹਨਾਂ ਨੂੰ ਬੁਲਾ ਲਿਆ ਸੀਗਾ, ਕਿਉਂਕਿ ਮੇਲੇ ਦੇ ਵਿੱਚ ਇੱਕ ਦੂਜੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ, ਪਰ ਸੇਫਟੀ ਦੇ ਨਾਲ, ਕਿਉਂਕਿ ਅੱਜ ਕੱਲ੍ਹ ਧੋਖੇ ਧੜੀਆਂ ਵੀ ਜਿਹੜੀਆਂ ਉਹ ਵੀ ਬਹੁਤ ਜ਼ਿਆਦੀਆਂ ਹੁੰਦੀਆਂ ਵਾ। ਚੌਂਕ ਦੇ ਵਿੱਚ ਇੱਥੇ ਨਾਲ ਹੀ ਆ ਜਿਹੜਾ ਉਹ ਖੂਨਦਾਨ ਕੈਂਪ ਲੱਗਾ ਹੋਇਆ ਵਾ। ਕਿਹਨਾਂ ਵੱਲੋਂ ਜੇਕਰ ਕਰਨੀ ਹੋਵੇ ਮਾਨਵ ਸੇਵਾ, ਖੂਨਦਾਨ ਹੈ ਉੱਤਮ ਸੇਵਾ। Khalsa blood donate unity registered Amritsar, Khalsa blood donate ਵਾਲਿਆਂ ਵੱਲੋਂ ਜਿਹੜਾ ਇੱਥੇ ਖੂਨਦਾਨ ਆ ਕੈਂਪ ਲਗਾਇਆ ਗਿਆ ਵਾ। ਤੇ ਸਾਹਮਣੇ ਉਧਰਲੀ ਸਾਈਡ ਗੁਰਦੁਆਰਾ ਸਾਹਿਬ ਹੈ ਜੀ। ਤੇ ਪੁਲਿਸ ਵਾਲੇ ਵੀਰ ਵੀ ਆ ਜਿਹੜੇ ਸਾਡੇ ਉਹ ਡਿਊਟੀ ਨਿਭਾ ਰਹੇ ਨੇ ਤੇ ਸਾਰਾ ਸਟਾਫ ਆ ਜਿੰਨਾ ਵੀ ਉਹ ਆਪਣੀ ਡਿਊਟੀ ਰਾਤ ਦੇ ਸਮੇਂ ਨਿਭਾ ਰਹੇ ਨੇ। ਤੇ ਸੰਗਤਾਂ ਜਾ ਰਹੀਆਂ ਨੇ ਸਿੱਧੀਆਂ ਹੀ ਗੁਰੂ ਘਰ ਵੱਲ ਨੂੰ। ਤੇ ਆਪਾਂ ਵੀ ਤੁਹਾਨੂੰ ਪਹਿਲਾਂ ਗੁਰੂ ਘਰ ਦੇ ਕਰਾਵਾਂਗੇ ਦਰਸ਼ਨ, ਤੇ ਉਸ ਤੋਂ ਬਾਅਦ ਜਿਹੜਾ ਉਹ ਆਪਾਂ ਹੋਰ ਤੁਹਾਨੂੰ ਮੇਲੇ ਦੀ ਜਿਹੜੀਆਂ ਵੱਖ-ਵੱਖ ਥਾਵਾਂ ਤੇ ਕੀ ਕੀ ਮੌਜੂਦ ਹੈ, ਉਹ ਵੀ ਵਿਖਾਲਿਆ ਜਾਊਗਾ। ਇਹ ਜਿਹੜਾ ਮੇਲਾ ਤੁਸੀਂ ਇਹ ਦੋ ਹਜ਼ਾਰ ਪੱਚੀ ਦਾ ਛੇ ਤੇ ਸੱਤ ਤਰੀਕ ਦਾ ਵੇਖ ਰਹੇ ਹੋ। ਅੱਜ ਛੇ ਰਾਤ ਦਾ ਜਿਹੜਾ ਇਹ ਮੇਲਾ ਵਾ, ਇਹ ਤੁਸੀਂ ਵੇਖ ਰਹੇ ਹੋ, ਤੇ ਕੱਲ ਨੂੰ ਸੱਤ ਤਰੀਕ ਹੈ। ਕੱਲ ਨੂੰ ਵੀ ਦਿਨੇ ਇਸੇ ਤਰ੍ਹਾਂ ਹੀ ਦੂਰੋਂ ਨੇੜਿਓਂ ਸੰਗਤਾਂ ਪਹੁੰਚਣਗੀਆਂ। ਇੱਥੇ ਜਿਹੜਾ ਪੁੰਨਿਆਂ ਦਾ ਇਸ਼ਨਾਨ ਹੈ, ਉਹ ਜਿਹੜਾ ਬੜਾ ਮੁੱਖ ਰੱਖਿਆ ਜਾਂਦਾ ਹੈ, ਮੁੱਖ ਜਾਣਿਆ ਜਾਂਦਾ ਹੈ। ਇਸ ਕਰਕੇ ਜਿਹੜਾ ਵਾ ਉਹ ਇੱਥੇ ਦੂਰੋਂ ਨੇੜਿਓਂ ਸੰਗਤਾਂ ਜਿਹੜੀਆਂ ਵਾ, ਉਹ ਇੱਥੇ ਇਸ਼ਨਾਨ ਕਰਨ ਆਉਂਦੀਆਂ ਵਾ, ਤੇ ਆਪਾਂ ਵੀ ਇਸ਼ਨਾਨ ਕਰਨ ਜਾਵਾਂਗੇ। ਹਾਲਾਂਕਿ ਬੌਲੀ ਸਾਹਿਬ ਦੇ ਲਾਗੇ ਬਹੁਤ ਜ਼ਿਆਦਾ ਸੰਗਤ ਹੁੰਦੀ ਆ, ਤੇ ਸੰਗਤ ਦਾ ਵੇਖੋ, ਇਸੇ ਕਰਕੇ ਆਪਾਂ ਰਾਤ ਆਏ ਆ ਵੀ ਆਪਾਂ ਜਿਹੜਾ ਵਾ ਉਹ ਇਸ਼ਨਾਨ ਕਰ ਸਕੀਏ, ਜਿਹੜਾ ਪੁੰਨਿਆਂ ਦਾ ਇਸ਼ਨਾਨ ਮੰਨਿਆ ਜਾਂਦਾ ਵਾ। ਤੇ ਇਹ ਗੋਇੰਦਵਾਲ ਦੀ ਧਰਤੀ ਦੇ ਉੱਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਦੇ ਉੱਤੇ ਸਾਹਮਣੇ ਜੇਕਰ ਗੱਲ ਕਰੀਏ ਤਾਂ ਉਹ ਸਾਹਮਣੇ ਨਜ਼ਰ ਆ ਰਿਹਾ ਵਾ ਗੁਰਦੁਆਰਾ ਸਾਹਿਬ। ਤੇ ਆਪਾਂ ਚੱਲਦੇ ਤੇ ਰਸਤੇ ਦੇ ਵਿੱਚ ਬਾਜ਼ਾਰ ਨੂੰ ਕਾਫੀ ਸ਼ਿੰਗਾਰਿਆ ਵਾ ਇਹਨਾਂ ਨੇ, ਬਹੁਤ ਵਧੀਆ ਲੱਗਦਾ ਵਾ। ਵੇਖੋ ਕਿੰਨਾ ਪਿਆਰਾ ਵਿਊ ਆ ਰਸਤੇ ਦੇ ਵਿੱਚ ਆ ਜਿਹੜੀ ਆ ਉਹ। ਹਾਲਾਂਕਿ ਰਸਤਾ ਵੀ ਥੋੜਾ ਤੰਗ ਵਾ, ਪਰ ਜਿੰਨੀਆਂ ਵੀ ਆ ਰੇਹੜੀਆਂ ਫੜੀਆਂ ਇਹਦੇ ਵਿੱਚ ਆ, ਭਰਾ ਜਿੰਨੇ ਵੀ ਆ ਉਹ ਸੌਦਾ ਪੱਤਾ ਵੇਚਦੇ ਆ। ਤੇ ਚਾਹੀਦੀ ਆ ਉੱਦਾਂ ਥੋੜਾ ਜਿਹਾ ਕਿ ਥੋੜਾ ਜਿਹਾ ਸਾਈਡਾਂ ਦੇ ਉੱਪਰ ਕਰ ਦੇਣ, ਕਿਉਂਕਿ ਸੈਂਟਰ ਦੇ ਵਿੱਚ ਵੀ ਆ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਹੀ ਲਾਗੇ। ਤੁਹਾਨੂੰ ਕਰਾਉਣੇ ਹਾਂ ਦਰਸ਼ਨ। ਬਹੁਤ ਹੀ ਸੋਹਣੇ ਤੇ ਵਧੀਆ ਤਰੀਕੇ ਦੇ ਨਾਲ ਜਿੰਨਾ ਵੀ ਆ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਸ਼ਿੰਗਾਰਿਆ ਗਿਆ ਵਾ, ਜਗਮਗ ਕਰਦੀਆਂ ਲਾਈਟਾਂ ਤੇ ਸਾਹਮਣੇ ਗੁਰੂ ਅਮਰਦਾਸ ਜੀ ਦੇ ਆਪ ਜੀ ਵੀ ਕਰੋ ਦਰਸ਼ਨ। ਵੇਖੋ ਮੁੱਖ ਜਿਹੜਾ ਇਹਨਾਂ ਦਾ ਐਂਟਰੈਂਸ ਗੇਟ ਹੈ, ਉਹਦੇ ਕਰੋ ਦਰਸ਼ਨ ਜੀ। ਜ਼ੂਮ ਕਰਕੇ ਤੁਹਾਨੂੰ ਵਿਖਾਲਦੇ ਆ। ਵੇਖੋ ਜੀ, ਕਰੋ ਦਰਸ਼ਨ ਸ਼੍ਰੀ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਮਹਾਰਾਜ ਜੀ ਦੇ। ਵੇਖੋ ਜੀ, ਕਰੋ ਦਰਸ਼ਨ। ਸੰਗਤ ਵੇਖੋ, ਠਾਠਾ ਮਾਰਦਾ ਇਕੱਠ ਸੰਗਤ ਦਾ। ਤੇ ਸਾਹਮਣੇ ਗੁਰਦੁਆਰਾ ਸਾਹਿਬ ਬੌਲੀ ਸਾਹਿਬ। ਤੇ ਚੱਲਦੇ ਹਾਂ ਆਪਾਂ ਗੁਰੂ ਘਰ ਦੇ ਵੱਲ ਨੂੰ। ਵੇਖੋ ਸੰਗਤਾਂ, ਬਹੁਤ ਹੀ ਸੋਹਣਾ ਲੱਗ ਰਿਹਾ। ਸੱਚ ਪੁੱਛੋ ਨਾ ਇਹਨਾਂ ਅੱਖਾਂ ਦੇ ਨਾਲ ਤਾਂ ਹੋ ਸਕਦਾ ਤੁਹਾਨੂੰ ਕੈਮਰੇ ਦੇ ਵਿੱਚ ਕਿਸ ਤਰ੍ਹਾਂ ਦੇ ਦਰਸ਼ਨ ਹੋ ਰਹੇ ਹੋਣ, ਪਰ ਸੱਚ ਪੁੱਛੋ ਤੇ ਇੰਨਾ ਜਗਮਗ ਕਰਨ ਡਿਆ ਵਾ, ਇੰਨੀਆਂ ਸੋਹਣਾ ਨਜ਼ਾਰਾ ਆ ਗੁਰਦੁਆਰਾ ਸਾਹਿਬ ਜੀ ਦਾ। ਜਿਹੜੇ ਜਿਹੜੇ ਮਿਸ ਕਰ ਰਹੇ ਨੇ ਜਾਂ ਜਿਹੜੇ ਜਿਹੜੇ ਆ ਰਹੇ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਕਿਹਨਾਂ ਕਿਹਨਾਂ ਕੋ ਨਹੀਂ ਆਇਆ ਗਿਆ ਉਹ ਵੀ ਜ਼ਰੂਰ ਦੱਸਣਾ, ਤੇ ਉਹਨਾਂ ਨੂੰ ਆਪਾਂ ਦਰਸ਼ਨ ਜਿਹੜੇ ਆ ਉਹ ਇਸ ਤਰੀਕੇ ਦੇ ਨਾਲ ਵੀਡੀਓ ਰਾਹੀਂ ਕਰਵਾਵਾਂਗੇ ਇੱਥੇ ਦੀ ਸੰਗਤਾਂ ਦਾ। ਵੇਖੋ ਸਾਰੇ ਬੰਨੇ ਜਿੰਨਾ ਵੀ ਆ ਆਲੇ ਦੁਆਲੇ ਦਾ ਨਜ਼ਾਰਾ ਬਹੁਤ ਹੀ ਵਧੀਆ ਲੱਗਦਾ। ਵੇਖੋ ਭਰੇ ਬਾਜ਼ਾਰ, ਜਗਮਗ ਕਰਦੀਆਂ ਲਾਈਟਾਂ, ਕਿੰਨਾ ਪਿਆਰਾ ਵਿਊ ਆ ਜਿਹੜਾ। ਇੱਧਰਲੀ ਸਾਈਡ ਆ ਜਿਹੜਾ ਉਹ ਲੇਜ਼ਰ ਸ਼ੋਅ ਵੀ ਹੋ ਰਿਹਾ ਵਾ ਉੱਪਰ, ਤੇ ਸਾਹਮਣੇ ਗੁਰਦੁਆਰਾ ਬੌਲੀ ਸਾਹਿਬ।
ਹੁਣ ਆਪਾਂ ਤੁਹਾਨੂੰ ਕਰਾਵਾਂਗੇ ਸ਼੍ਰੀ ਗੋਇੰਦਵਾਲ ਸਾਹਿਬ ਜੀ ਦੇ ਦਰਸ਼ਨ। ਗੁਰਦੁਆਰਾ ਬਾਉਲੀ ਸਾਹਿਬ ਜੀ ਦੇ ਆਪਾਂ ਅੰਦਰ ਜਾ ਰਹੇ ਹਾਂ ਤੇ ਸਾਈਡਾਂ ਤੇ ਜੇਕਰ ਗੱਲ ਕਰੀਏ ਤੇ ਵੇਖੋ ਬਹੁਤ ਹੀ ਵਧੀਆ ਵਿਊ ਆ। ਇੱਧਰਲੀ ਸਾਈਡਾਂ ਤੇ ਵੀ ਪੂਰਾ ਜਗਮਗ ਜਗਮਗ ਕਰ ਰਿਹਾ ਵਾ। ਤੇ ਸਾਹਮਣੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਬਾਉਲੀ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਨੇ ਕਾਫੀ ਲੰਮਾ ਸਮਾਂ ਆਪਣਾ ਇੱਥੇ ਬਿਤਾਇਆ ਸੀਗਾ ਗੁਰੂ ਅਮਰਦਾਸ ਮਹਾਰਾਜ ਜੀ ਨੇ। ਆਹ ਵੇਖੋ, ਇੱਧਰਲੀ ਸਾਈਡ ਆ ਜਿਹੜੇ ਉਹ ਜੋੜੇ ਵਗੈਰਾ ਉਹ ਉੱਥੇ ਜਮ੍ਹਾਂ ਕਰਾਏ ਜਾਣ ਡੇ ਆ ਤੇ ਨਾਲ ਹੀ ਗੁਰਦੁਆਰਾ ਸਾਹਿਬ ਜੀ ਦਾ ਗੇਟ ਆ। ਤੇ ਵੇਖੋ ਇੱਧਰ ਉੱਪਰ ਕਰੋ ਦਰਸ਼ਨ, ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਜੀ ਜਗਮਗ ਕਰ ਰਹੀਆਂ ਜੀ। ਤੇ ਸਾਹਮਣੇ ਸੱਚੇ ਪ੍ਰੀਤਮ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਸੋਹਣਾ ਦਰ ਤੇ ਸੰਗਤਾਂ ਕਰ ਰਹੀਆਂ ਦਰਸ਼ਨ। ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤਾਂ ਜਿਹੜੀਆਂ ਉਹ ਨਤਮਸਤਕ ਹੁੰਦੀਆਂ ਨੇ। ਜਿਸ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਜੀ ਦਾ ਇੱਕ ਵੱਡਾ ਮੇਲਾ ਚੱਲਦਾ ਹੈ, ਉਸੇ ਤਰ੍ਹਾਂ ਹੀ ਇਹ ਸ਼੍ਰੀ ਗੋਇੰਦਵਾਲ ਸਾਹਿਬ ਜੀ ਦਾ ਇੱਕ ਵੱਡਾ ਮੇਲਾ ਜਿਹੜਾ ਉਹ ਜੋੜ ਮੇਲਾ ਮਨਾਇਆ ਜਾਂਦਾ ਹੈ। ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਤੇ ਤੁਹਾਨੂੰ ਕਰਾਉਨੇ ਹਾਂ ਦਰਸ਼ਨ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਓ, ਧੰਨ ਗੁਰੂ ਅਮਰਦਾਸ। ਭਲੇ ਅਮਰ ਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਵੇਖੋ ਵੇਖੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ। ਵਾਹ, ਸੇਵਾਦਾਰ ਜੀ ਇੱਧਰ ਸੇਵਾ ਕਰ ਰਹੇ ਨੇ ਤੇ ਨਾਲ ਹੀ ਸੰਗਤ ਸਾਰੇ ਬੰਨੇ ਹੀ ਜੇ ਵੇਖਿਆ ਗੱਲ ਕਰੀਏ ਤੇ ਸਾਰੇ ਬੰਨੇ ਹੀ ਸੰਗਤ ਦਾ ਜਿਹੜਾ ਵਾ ਉਹ ਕਾਫੀ ਜ਼ੋਰ ਆ। ਤੇ ਪਹਿਲਾਂ ਆਪਾਂ ਇੱਧਰੋਂ ਜਿਹੜਾ ਵਾ ਹੱਥ ਵਗੈਰਾ ਧੋ ਲਈਏ ਤੇ ਫਿਰ ਆਪਾਂ ਚੱਲਦੇ ਆ ਅੰਦਰ ਵੱਲ ਨੂੰ। ਚਲੋ ਜੀ, ਕਰੋ ਜੀ ਸੰਗਤ ਜੀ ਦਰਸ਼ਨ ਗੁਰਦੁਆਰਾ ਬਾਉਲੀ ਸਾਹਿਬ ਜੀ ਦੇ। ਵੇਖੋ ਕਿੰਨਾ ਪਿਆਰਾ ਵਿਊ ਆ, ਜਗਮਗ ਕਰ ਰਹੀਆਂ ਲਾਈਟਾਂ। ਸਾਹਮਣੇ ਆ ਗੁਰਦੁਆਰਾ ਬਾਉਲੀ ਸਾਹਿਬ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਉਲੀ ਸਾਹਿਬ ਜੀ ਦੇ, ਸ਼੍ਰੀ ਗੋਇੰਦਵਾਲ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਦੋਸਤੋ, ਹੁਣ ਆਪਾਂ ਤੁਹਾਨੂੰ ਮੇਨ ਗੁਰਦੁਆਰਾ ਸਾਹਿਬ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆ ਜਿਹੜੇ ਉਹ ਦਰਸ਼ਨ ਕਰਾਵਾਂਗੇ। ਤੇ ਅੰਦਰ ਆ ਜਿਹੜਾ ਉਹ ਵੈਸੇ ਤੇ ਵੀਡੀਓ ਬਣਾਉਣੀ ਅਲਾਉਡ ਨਹੀਂ ਆ, ਪਰ ਇਹ ਆ ਕਿ ਮੈਂ ਤੁਹਾਨੂੰ ਥੋੜੇ ਬਾਹਲੇ ਦਰਸ਼ਨ ਜ਼ਰੂਰ ਕਰਵਾਵਾਂਗਾ। ਤੇ ਅੰਦਰ ਕੁਝ ਵੀ ਬੋਲਣਾ ਜਿਹੜਾ ਉਹ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ। ਤੇ ਤੁਸੀਂ ਜਿਹੜੀ ਆ ਵੀਡੀਓ ਉਹ ਦਰਸ਼ਨ ਜ਼ਰੂਰ ਕਰੋ ਜੀ। ਤੁਹਾਨੂੰ ਕਰਾਉਣੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਮੇਨ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ। ਲਓ ਜੀ, ਮੱਥਾ ਆਪਾਂ ਟੇਕ ਲਿਆ ਤੇ ਹੁਣ ਆਪਾਂ ਛਕਦੇ ਆਂ ਦੇਗ। ਸਾਹਮਣੇ ਦੇਗ ਮਿਲ ਰਹੀ ਆ, ਇੱਧਰਲੀ ਸਾਈਡ ਤੋਂ ਲਵਾਂਗੇ ਦੇਗ। ਦੋ ਕਾਊਂਟਰ ਆ ਜਿਹੜੇ, ਇੱਕ ਇੱਧਰ ਇੱਕ ਇੱਧਰ ਆ, ਜਿਹੜਾ ਇੱਕ ਇੱਧਰ ਆ, ਤੇ ਦੋ ਤਿੰਨ ਕਾਊਂਟਰ ਲੱਗੇ ਹੋਏ ਦੇਗ ਦੇ, ਦੇਗ ਛਕਦੇ ਆ। ਦੋਸਤੋ, ਆਪਾਂ ਜਿਹੜਾ ਵਾ ਉਹ ਦਰਸ਼ਨ ਕਰ ਆਏ ਆ ਗੁਰੂ ਸਾਹਿਬ ਜੀ ਦੇ। ਉਮੀਦ ਆ ਕਿ ਤੁਹਾਨੂੰ ਵੀ ਵਧੀਆ ਦਰਸ਼ਨ ਹੋਏ ਹੋਣਗੇ। ਤੇ ਮੇਰੇ ਪਿੱਛੇ ਆ ਜਿਹੜਾ ਉਹ ਦੀਵਾਨ ਹਾਲ ਆ, ਤੁਸੀਂ ਵੇਖ ਸਕਦੇ ਹੋ, ਬਹੁਤ ਸੁੰਦਰ ਆ ਜਿਹੜਾ ਉਹ ਲਾਈਟਿੰਗ ਵਗੈਰਾ ਵਧੀਆ ਕੀਤੀ ਆ ਤੇ ਪਿੱਛੇ ਦੀਵਾਨ ਵੀ ਚੱਲ ਰਹੇ ਨੇ। ਤੇ ਨਾਲ ਨਾਲ ਤੁਹਾਨੂੰ ਹੁਣ ਵਿਖਾਲਾਂਗੇ ਆਲੇ ਦੁਆਲੇ ਦੇ ਵੀ ਵਿਊ, ਕਿਸ ਤਰ੍ਹਾਂ ਸ੍ਰੀ ਗੋਇੰਦਵਾਲ ਸਾਹਿਬ ਆ ਜਿਹੜਾ ਉਹ ਪੂਰੀ ਤਰ੍ਹਾਂ ਜਿਹੜਾ ਵਾ ਉਹ ਸ਼ਿੰਗਾਰਿਆ ਹੋਇਆ ਵਾ ਤੇ ਗੁਰੂ ਸਾਹਿਬ ਦੀਆਂ ਕਰ ਰਹੀਆਂ ਨੇ ਸੰਗਤਾਂ ਖੁਸ਼ੀਆਂ ਪ੍ਰਾਪਤ। ਦੀਵਾਨ ਹਾਲ ਦੇ ਬਾਹਰ ਹੀ ਆ ਜਿਹੜੀਆਂ ਸੰਗਤਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਇੱਧਰ ਉੱਧਰ ਸਾਰੇ ਥਾਈਂ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਆ ਕਿਸੇ ਨੂੰ, ਸਾਰੇ ਜਿੰਨਾ ਵੀ ਆ ਜਗ੍ਹਾ ਖਾਲੀ ਪਈ ਆ ਤੇ ਉਹ ਸਾਹਮਣੇ ਸਕਰੀਨ ਤੇ ਆ ਉਹ ਉੱਥੇ ਚਲਾਇਆ ਜਾ ਰਿਹਾ ਵਾ ਜਿਹੜਾ ਲਾਈਵ ਟੈਲੀਕਾਸਟ ਆ। ਆਹ ਸਾਹਮਣੇ ਇੱਧਰ ਸਕਰੀਨ ਦੇ ਉੱਤੇ ਆ ਜਿਹੜਾ ਵੱਡੀ ਤੇ ਉਹ ਲਾਈਵ ਟੈਲੀਕਾਸਟ ਆ ਜਿਹੜਾ ਉਹ ਚਲਾਇਆ ਜਾ ਰਿਹਾ। ਤੇ ਆਹ ਸਾਹਮਣੇ ਦੀਵਾਨ ਹਾਲ ਹੈਗਾ। ਤੇ ਇੱਧਰਲੀ ਸਾਈਡ ਜੇਕਰ ਗੱਲ ਕਰੀਏ ਤੇ ਸਾਰੀਆਂ ਉਹ ਸਰਾਵਾਂ ਵਗੈਰਾ ਬਣੀਆਂ ਹੋਈਆਂ ਰਹਿਣ ਵਾਸਤੇ, ਜਿਸ ਤਰ੍ਹਾਂ ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਤੇ ਉੱਧਰਲੀ ਸਾਈਡ ਸਰਾਵਾਂ ਹੈਗੀਆਂ। ਤੇ ਨਾਲ ਹੀ ਇੱਧਰਲੀ ਸਾਈਡ ਬਾਉਲੀ ਸਾਹਿਬ ਗੁਰਦੁਆਰਾ ਸਾਹਿਬ ਆ ਤੇ ਆ ਮੇਨ ਮੁੱਖ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਵੀ ਆ। ਸੰਗਤਾਂ ਵੇਖੋ, ਸਾਰੇ ਬੰਨੇ ਹੀ ਸੰਗਤਾਂ ਵੱਡੀ ਤਾਦਾਦ ਦੇ ਵਿੱਚ ਜਿੰਨੀਆਂ ਵੀ ਆ ਇੱਥੇ ਦੂਰੋਂ ਨੇੜਿਓਂ ਚੱਲ ਕੇ ਸ਼੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਨਤਮਸਤਕ ਹੋਣ ਲਈ ਆਉਂਦੀਆਂ ਨੇ।
ਤੇ ਗੁਰੂ ਘਰ ਦੀਆਂ ਖੁਸ਼ੀਆਂ ਲੈਣ ਲਈ ਇੱਥੇ ਪਹੁੰਚਦੀਆਂ ਨੇ। ਇੱਧਰ ਸਾਹਮਣੇ ਇਸ਼ਨਾਨ ਕਰਨ ਲਈ ਸੰਗਤਾਂ ਜਿਹੜੀਆਂ ਉਹ ਬੌਲੀ ਸਾਹਿਬ ਨੂੰ ਜਾ ਰਹੀਆਂ ਨੇ। ਇਹ ਵੈਸੇ ਇਹਦੇ ਅੱਗੇ ਪਿੱਛੋਂ ਤੁਸੀਂ ਆਓਗੇ ਮੇਲੇ ਤੋਂ ਬਾਅਦ ਤੇ ਤੁਹਾਨੂੰ ਜਿਹੜੇ ਵਾ ਉਹ ਜਿਹੜਾ ਮੇਨ ਗੁਰਦੁਆਰਾ ਸਾਹਿਬ ਬੌਲੀ ਸਾਹਿਬ ਦੇ ਮੇਨ ਗੇਟ ਥਾਣੀ ਐਂਟਰੈਂਸ ਮਿਲੂਗੀ ਅੰਦਰ ਜਾਣ ਲਈ, ਇਸ਼ਨਾਨ ਕਰਨ ਲਈ। ਲੇਕਿਨ ਜਦੋਂ ਮੇਲਾ ਆਉਂਦਾ ਉਦੋਂ ਪਿੱਛੋਂ ਦੀ ਕਰਦੇ, ਅਗਲੀ ਸਾਈਡ ਤੋਂ ਰਸਤਾ ਜਿਹੜਾ ਉਹ ਬੰਦ ਕਰ ਦਿੱਤਾ ਜਾਂਦਾ ਵਾ। ਇਹ ਪ੍ਰਬੰਧਕਾਂ ਵੱਲੋਂ ਸੇਫਟੀ ਪੱਖੋਂ ਆ ਜਿਹੜਾ ਉਹ ਪਿੱਛੋਂ ਦੀ ਜਿਹੜਾ ਵਾ ਉਹ ਜਾਇਆ ਜਾਂਦਾ ਵਾ। ਸਾਹਮਣੀ ਸਾਈਡ ਇੱਥੇ ਨਾਲ ਹੀ ਆ ਕਿ ਜਿਹੜਾ ਉਹ ਗੁਰਬਾਣੀ ਦਾ ਲੰਗਰ ਲੱਗਾ ਹੋਇਆ ਵਾ, ਉਹ ਤੁਹਾਨੂੰ ਵਿਖਾਲਦੇ ਆ ਇੱਥੇ, ਜਿਹੜਾ ਕਿ ਕਾਪੀ ਤੁਹਾਡੇ ਫੋਨ ਵਗੈਰਾ ਦੇ ਵਿੱਚ ਜਾਂ ਹੋਰ ਆ ਉਹ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਹਾਲ ਜੇ? ਹੋਰ ਮਨਜੀਤ ਸਿੰਘ, ਠੀਕ ਠਾਕ ਆ? ਅੱਛਾ, ਲੰਗਰ ਲੱਗੇ ਫਿਰ। ਹੈਂ, ਬਹੁਤ ਵਧੀਆ ਉਪਰਾਲਾ ਹੈ ਵੀ ਜਿਹੜੀ ਆ ਸੰਗਤਾਂ ਨੂੰ ਮੁਫਤ ਸੇਵਾ ਜਿਹੜੀ ਉਹ ਵੀ ਦਿੱਤੀ ਜਾਂਦੀ ਆ। ਇੱਧਰ ਵੇਖੀਏ ਪੈਨ ਡਰਾਈਵਾਂ ਵੀਰ ਨੇ। ਆਹ ਵੇਖੋ।
ਹਾਂਜੀ, ਬਿਲਕੁਲ ਫ੍ਰੀ ਸੇਵਾ ਜੀ, ਬਿਲਕੁਲ ਫ੍ਰੀ ਸੇਵਾ। ਜੋ ਮਰਜ਼ੀ ਭਰਵਾਓ, ਰਾਗੀ, ਢਾਡੀ, ਕਵੀਸ਼ਰੀ, ਧਾਰਮਿਕ ਫਿਲਮ ਹੋ ਗਏ, ਪੂਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਪੂਰੀ ਗੁਰੂ ਗ੍ਰੰਥ ਸਾਹਿਬ ਦੀ ਕਥਾ, ਦਸਮ ਦੀ ਬਾਣੀ, ਭਾਈ ਗੁਰਦਾਸ ਦੀ ਵਾਰਾਂ ਦੀ ਕਥਾ, ਸੂਰਜ ਪ੍ਰਕਾਸ਼ ਦੀ ਕਥਾ, ਜੋ ਮਰਜ਼ੀ ਭਰਵਾਓ ਜੀ, ਬਿਲਕੁਲ ਫ੍ਰੀ ਸੇਵਾ ਜੀ, ਬਿਲਕੁਲ ਫ੍ਰੀ ਸੇਵਾ ਜੀ। ਹਾਂਜੀ, ਪੈਨ ਡਰਾਈਵ ਵੀ ਅਹ, ਹਾਂਜੀ ਹੈਗੀ ਹੈ ਜੀ, ਪੈਨ ਡਰਾਈਵ ਵੀ ਹੈਗੀ, ਮੈਮਰੀ ਕਾਰਡ ਵੀ ਹੈਗਾ। ਬਿਲਕੁਲ ਫ੍ਰੀ ਸੇਵਾ ਜੀ, ਬਿਲਕੁਲ ਫ੍ਰੀ ਸੇਵਾ।
ਇੱਥੇ ਜਿਹੜੀਆਂ ਪੈਨ ਡਰਾਈਵ ਵਗੈਰਾ ਪੁੱਛਦੇ ਆ ਕਿ ਜਾਂ ਫ੍ਰੀ ਦੇ ਰਹੇ ਆ ਜਾਂ ਇਸ ਦੀ ਮ- ਕੋਈ ਮਾਇਆ ਵਗੈਰਾ ਉਹ ਲਈ ਜਾ ਰਹੀ ਆ।
ਇਹ ਭਾਜੀ ਜਿਹੜਾ ਆਪਾਂ ਫ੍ਰੀ ਸੇਵਾ ਦਾ ਲੰਗਰ ਲਾਇਆ ਵਾ, ਇਹ ਜੋ ਪੈਨ ਡਰਾਈਵ ਆ, ਵੇਖੋ ਇੰਨੇ ਸਾਰੇ ਕਾਰਡ ਆਪਣੇ ਕੋਲ ਪਏ ਨੇ, ਉਧਰ ਪੈਨ ਡਰਾਈਵਾਂ ਪਈਆਂ ਨੇ, ਇਹ ਕਿਸ ਤਰ੍ਹਾਂ ਕੀ ਅਹ, ਮਤਲਬ ਸੇਵਾ ਤੇ ਚੱਲ ਰਹੀ ਆ?
ਇਹ ਜੀ ਜੋ ਸੰਗਤ ਕੋਲ memory card, pen drive, phone ਹੁੰਦੇ ਆ, ਉਹਨਾਂ ਵਿੱਚ ਤਾਂ ਆਪਾਂ ਫ੍ਰੀ ਭਰ ਕੇ ਦਿੰਦੇ ਆ। ਤੇ ਇਸ ਵਾਰ ਵਿਚਾਰ ਸੀ ਕਿ ਆਪਾਂ ਵਾ ਜਿਹੜੀ ਪੈਨ ਡਰਾਈਵ, ਮੈਮਰੀ ਕਾਰਡ ਆ ਨਾ, ਇਹ ਵੀ ਆਪਾਂ ਸੰਗਤਾਂ ਨੂੰ ਫ੍ਰੀ ਦੇਵਾਂਗੇ। ਪਰ ਸਾਡੇ ਨਾਲ ਬੜੇ ਗੁਰਮੁਖ ਪਿਆਰੇ ਸਠਿਆਲੇ ਪਿੰਡ ਤੋਂ ਸਾਡੇ ਨਾਲ ਹੀ ਆਏ ਆ, ਤੇ ਇਹਨਾਂ ਨੇ ਫਿਰ ਮੈਨੂੰ ਸਲਾਹ ਦਿੱਤੀ ਕਿ ਨਹੀਂ ਖਾਲਸਾ ਜੀ, ਆਪਾਂ ਇਸ ਤਰ੍ਹਾਂ ਨਹੀਂ ਕਰਨਾ, ਆਪਾਂ ਆਪਾਂ ਇਹ ਜਿਹੜੇ ਪੈਸੇ ਆ ਆਪਾਂ ਸੰਗਤ ਕੋਲ ਲਈਏ, ਪਰ ਜਿਹੜੇ ਆਪਣੇ ਪਿੰਡ ਹੀ ਵਿਚਾਰੇ ਉਹ ਹੜ੍ਹ ਨਹੀਂ ਆਏ ਉਧਰ, ਉਹ ਵੈਸੇ ਹੀ ਮੀਂਹ ਨਾਲ ਹੀ ਗਰੀਬਾਂ ਦੀ ਛੱਤਾਂ ਡਿੱਗ ਪਈਆਂ।
ਹਾਂ, ਅੱਜ ਕੱਲ੍ਹ ਹੜ੍ਹ ਬਹੁਤ ਜ਼ਿਆਦਾ ਸੰਗਤ ਲਗਭਗ ਪਹਿਲਾਂ ਅੱਧਾ ਪੰਜਾਬ ਕਹਿ ਸਕਦੇ ਆ ਵੀ ਜਿਹੜਾ ਹੜ੍ਹ ਦੀ ਮਾਰ ਦੀ ਲਪੇਟ 'ਚ ਆਇਆ।
ਉਹ ਫਿਰ ਕਹਿੰਦੇ ਕਿ ਨਹੀਂ ਆਪਾਂ ਆਂਦੇ ਫਿਰ ਆਪਾਂ ਇਹ ਫ੍ਰੀ ਸੇਵਾ ਲਈਏ ਥੋੜੀ ਥੋੜੀ
ਸਾਡੇ ਪਿੰਡ ਹੀ ਨਾ ਭਾਈ ਦੋ ਜਣੇ ਦੇ ਕਮਰੇ ਡਿੱਗੇ ਸੀ, ਫਿਰ ਆਪਾਂ ਸਾਰੇ ਹੀ ਪੈਸਾ ਉੱਥੇ ਲਾ ਦਿੱਤਾ ਭਾਈ।
ਠੀਕ ਹੈ ਜੀ, ਠੀਕ ਹੈ ਜੀ।
ਉਹਨਾਂ ਦੀਆਂ ਛੱਤਾਂ ਪਾਉਣੀ।
ਇਹ ਬਹੁਤ ਸੋਹਣੀ ਵਿਚਾਰ ਹੈ ਜਿਹੜੀ ਹੈ, ਬੜਾ ਵਧੀਆ ਤਰੀਕੇ ਦੇ ਨਾਲ ਆ। ਇਹ ਹੈ ਕਿ ਸੰਗਤਾਂ ਨੂੰ ਜੇ ਤੇ ਆਪਣੇ ਕੋਲ ਪੈਨ ਡਰਾਈਵ ਹੈਗੀ ਆ ਤੇ ਉਹ ਤੁਸੀਂ ਫ੍ਰੀ ਭਰਾ ਸਕਦੇ ਜੇ, ਤੇ ਜੇਕਰ ਤੁਹਾਡੇ ਕੋਲ ਪੈਨ ਡਰਾਈਵ ਕਾਰਡ ਵਗੈਰਾ ਨਹੀਂ ਹੈਗਾ, ਉਹ ਤੁਸੀਂ ਇੱਥੋਂ ਲੈ ਜ਼ਰੂਰ ਸਕਦੇ ਤੇ ਉਹਦੀ ਮਾਇਆ ਜਿਹੜੀ ਆ ਉਹ ਜਿਹੜੀ ਵਰਤਣਯੋਗ ਆ, ਉਹ ਜਿੰਨੀਆਂ ਵੀ ਹੜ੍ਹ ਪੀੜਤ ਸੰਗਤਾਂ ਨੇ ਨਗਰ ਦੇ ਵਿੱਚ ਜਾਂ ਆਲੇ ਦੁਆਲੇ, ਉੱਥੇ ਇਹਨਾਂ ਵੀਰਾਂ ਨੇ ਇਹ ਜਿਹੜਾ ਸ਼ਲਾਘਾਯੋਗ ਕਦਮ ਕੀਤਾ, ਬਹੁਤ ਵਧੀਆ ਵਿਚਾਰ ਨੇ। ਜਿੰਨੀ ਵੀ ਮਾਇਆ ਇੱਥੇ ਇਕੱਠੀ ਹੋਊਗੀ ਉਹ ਹੜ੍ਹ ਪੀੜਤਾਂ ਦੇ ਵਿੱਚ ਲਾਈ ਜਾਊਗੀ, ਜਿੰਨੀਆਂ ਵੀ ਉਹਨਾਂ ਨੂੰ ਜ਼ਰੂਰਤਾਂ ਹੋਣਗੀਆਂ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ ਤੇ ਅੱਗੇ ਤੁਹਾਨੂੰ ਵਿਖਾਲਾਂਗੇ ਪਾਰਟ ਵਿੱਚ ਗੁਰਦੁਆਰਾ ਚੁਬਾਰਾ ਸਾਹਿਬ ਤੇ ਹੋਰ ਜਿਸ ਸਾਈਡ ਮੇਲਾ ਵਗੈਰਾ ਚੱਲ ਰਿਹਾ, ਬਾਹਰਲੀ ਸਾਈਡ ਸਾਰੀ ਵਿਖਾਲਾਂਗੇ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਨੈਕਸਟ ਪਾਰਟ ਜ਼ਰੂਰ ਦੇਖਣਾ, ਉਸ ਦੇ ਵਿੱਚ ਤੁਹਾਨੂੰ ਮੇਲੇ ਦੀਆਂ ਸਾਰੀਆਂ ਰੌਣਕਾਂ ਵਿਖਾਲੀਆਂ ਜਾਵਣਗੀਆਂ। ਵੀਡੀਓ।